ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਕਸੂਰਵਾਰ ਕੌਣ? ਉਹ ਅਕਸਰ ਮੇਰੇ ਕੋਲ ਆਉਂਦੀ ਹੁੰਦੀ ਸੀ। ਅੱਜ ਵੀ ਆਈ, ਪਰ ਅੱਜ ਆਵਾਜ਼ ਵਿੱਚ ਪਹਿਲਾਂ ਵਰਗੀ ਰਵਾਨਗੀ ਨਹੀਂ ਸੀ। ਇੰਜ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਅੰਦਰੋਂ ਟੁੱਟੀ ਹੋਵੇ। ਮੇਰੀ ਆਦਤ ਤਾਂ ਨਹੀਂ ਹੈ ਕਿਸੇ ਦੇ ਘਰ ਬਾਰੇ ਜਾਣਨ ਦੀ, ਪਰ ਅੱਜ ਉਸ ਨੂੰ ਵੇਖ ਕੇ ਝੁਕਦਿਆਂ ਝੱਕਦਿਆਂ ਹੋਇਆਂ ਪੁੱਛ ਹੀ ਲਿਆ ਕਿ ਕਿਵੇਂ ਹੈ ਸਭ? ਘਰ ਵਿੱਚ ਸਾਰੇ ਠੀਕ-ਠਾਕ ਤਾਂ ਹਨ? ਮੇਰੇ ਇੰਨਾ ਪੁੱਛਦਿਆਂ ਸਾਰ ਹੀ ਉਸਦੇ ਸਬਰ ਦਾ ਪਿਆਲਾ ਛਲਕ ਪਿਆ ਸੀ, ਜੋ ਉਸਨੇ ਪਤਾ ਨਹੀਂ ਕਦੋਂ ਦਾ ਸਾਂਭਿਆ ਹੋਇਆ ਸੀ। ਉਹ ਫੁੱਟ-ਫੁੱਟ ਕੇ ਰੋ ਪਈ। ਮੇਰੇ ਧਰਾਸ ਦੇਣ ਤੇ ਵੀ ਉਸਦੇ ਭਾਵ ਉਛਲਦੇ ਜਾ ਰਹੇ ਸਨ। ਕਾਫ਼ੀ ਚਿਰ ਬਾਅਦ ਥੋੜ੍ਹੀ ਸਹੀ ਹੋਈ ਤੇ ਫਿਰ ਆਪਣੀ ਗਾਥਾ ਸ਼ੁਰੂ ਕਰ ਬੈਠੀ। ਉਸਦਾ ਪਤੀ ਵਿਦੇਸ਼ ਵਿੱਚ ਹੈ। ਇੱਕ ਪੁੱਤਰ ਵੀ ਵਿਦੇਸ਼ ਭੇਜ ਦਿੱਤਾ। ਕੋਲ ਇੱਕ ਧੀ ਤੇ ਪੁੱਤ ਹੋਰ ਹਨ। ਧੀ ਨੂੰ ਬੜੇ ਲਾਡਾਂ ਨਾਲ ਪਾਲਿਆ ਸੀ। ਉਸਦੀ ਲਾਡਲੀ ਧੀ ਉਸਨੂੰ ਸਾਹਾਂ ਵਾਂਗ ਪਿਆਰੀ ਲੱਗਦੀ ਸੀ। ਉਸਦੀ ਧੀ ਬੀ ਐਸ ਸੀ ਨਰਸਿੰਗ ਕਰਦੀ ਸੀ। ਅਖੀਰਲਾ ਸਾਲ ਸੀ। ਬੜੀ ਖੁਸ਼ ਸੀ ਕਿ ਕੋਈ ਚੰਗਾ ਜਿਹਾ ਮੁੰਡਾ ਲੱਭ ਕੇ ਧੀ ਦਾ ਵਿਆਹ ਕਰੇਗੀ। ਜਿਵੇਂ ਅਕਸਰ ਮਾਪਿਆਂ ਦੀ ਰੀਝ ਹੁੰਦੀ ਹੈ, ਉਸਦੀ ਵੀ ਇਹ ਰੀਝ ਸੀ। ਚੰਗਾ ਮੁੰਡਾ ਮਿਲ ਵੀ ਗਿਆ। ਘਰੋਂ ਕਾਫ਼ੀ ਸੌਖੇ ਸਨ ਮੁੰਡੇ ਵਾਲੇ। ਮੁੰਡਾ ਵਿਦੇਸ਼ ਵਿੱਚ ਰਹਿੰਦਾ ਸੀ। ਕੁੜੀ ਵਾਂਗ ਮੁੰਡਾ ਵੀ ਰੱਜ ਕੇ ਸੋਹਣਾ ਸੀ। ਅਖੀਰਲੇ ਸਮੈਸਟਰ ਦੇ ਪੇਪਰ ਦੇਣ ਤੋਂ ਬਾਅਦ ਧੀ ਮਾਂ ਕੋਲ ਘਰ ਆਈ। ਸਭ ਖੁਸ਼ ਸਨ ਤੇ ਹੁਣ ਉਸਦੀ ਮੰਗਣੀ ਦੀ ਤਿਆਰੀ ਵਿੱਚ ਮਸਤ ਸਨ। ਕੁੜੀ ਦੀ ਰੀਝ ਮੁਤਾਬਕ ਹਰ ਮਨਪਸੰਦ ਚੀਜ਼ ਤੇ ਕੱਪੜੇ ਆਦਿ ਚਾਵਾਂ ਨਾਲ ਖਰੀਦੇ ਗਏ। ਮੰਗਣੀ ਵਾਲੇ ਦਿਨ ਕੁੜੀ ਤਿਆਰ ਹੋ ਕੇ ਹੋਰ ਵੀ ਸੋਹਣੀ ਲੱਗ ਰਹੀ ਸੀ। ਮਾਂ ਨੇ ਸਾਰੇ ਕੰਮ ਚਾਵਾਂ ਨਾਲ ਕੀਤੇ। ਮੰਗਣੀ ਹੋ ਗਈ ਸੀ। ਦੋਵੇਂ ਧਿਰਾਂ ਬਹੁਤ ਖੁਸ਼ ਸਨ। ਵਿਆਹ ਦਾ ਦਿਨ ਵੀ ਮਿੱਥ ਲਿਆ ਗਿਆ। ਮੁੰਡੇ ਮੁਤਾਬਕ ਛੇ ਮਹੀਨੇ ਬਾਅਦ ਆ ਕੇ ਕੁੜੀ ਨੂੰ ਵਿਆਹ ਕੇ ਆਪਣੇ ਨਾਲ ਹੀ ਲੈ ਜਾਵੇਗਾ। ਘਰ ਆ ਕੇ ਕੁੜੀ ਫਿਰ ਹੋਸਟਲ ਜਾਣ ਲਈ ਤਿਆਰ ਹੋ ਗਈ। ਉਸਦੇ ਕਹਿਣ ਮੁਤਾਬਕ ਕਿ ਤਿੰਨ ਮਹੀਨੇ ਦੀ ਟ੍ਰੇਨਿੰਗ ਲੱਗਣੀ ਹੈ। ਅਗਲੇ ਦਿਨ ਕੁੜੀ ਘਰੋਂ ਚਲੀ ਗਈ। ਫੋਨ ਤੇ ਅਕਸਰ ਗੱਲਬਾਤ ਵੀ ਹੁੰਦੀ ਰਹਿੰਦੀ ਸੀ। ਸਮਾਂ ਵਧੀਆ ਚੱਲ ਰਿਹਾ ਸੀ। ਇੱਕ ਦਿਨ ਅਚਾਨਕ ਫੋਨ ਆਇਆ ਤਾਂ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਕੁੜੀ ਨੇ ਇਸੇ ਹੀ ਸ਼ਹਿਰ ਵਿੱਚ ਵਿਆਹ ਕਰਵਾ ਲਿਆ ਸੀ। ਵਿਆਹੇ ਹੋਏ ਨੂੰ ਤਿੰਨ ਮਹੀਨੇ ਵੀ ਹੋ ਗਏ ਸੀ। ਇੰਨਾ ਸਮਾਂ ਕੱਢਣ ਦਾ ਮਤਲਬ ਇਹ ਸੀ ਕਿ ਮਾਪੇ ਦਾਵਾ ਜਾਂ ਕੁਝ ਹੋਰ ਕਿਸੇ ਕਿਸਮ ਦਾ ਦਬਾਅ ਨਾ ਪਾ ਸਕਣ। ਉਹ ਧੀ ਜਿਸ ਨੂੰ ਚਾਵਾਂ ਨਾਲ ਪਾਲਿਆ, ਹਰ ਰੀਝ ਪੂਰੀ ਕੀਤੀ ਸੀ, ਆਪ ਔਖ ਝਾਕ ਕੇ ਹਰ ਖੁਆਇਸ਼ ਪੂਰੀ ਕੀਤੀ, ਉਹ ਪਰਾਈ ਹੋ ਚੁੱਕੀ ਸੀ। ਮਾਪਿਆਂ ਦਾ ਰੋ-ਰੋ ਕੇ ਬੁਰਾ ਹਾਲ ਹੋ ਰਿਹਾ ਸੀ। ਬਾਪ ਵਿਚਾਰਾ ਇਕੱਲਾ ਵਿਦੇਸ਼ ਵਿੱਚ ਕੀ ਸੋਚ ਰਿਹਾ ਹੋਵੇਗਾ। ਜਿਸ ਔਲਾਦ ਲਈ ਦਿਨ-ਰਾਤ ਮਿਹਨਤ ਕੀਤੀ, ਓਵਰ ਟਾਈਮ ਲਗਾਇਆ, ਉਹੀ ਔਲਾਦ ਮਾਪਿਆਂ ਦੇ ਪਿਆਰ ਨੂੰ ਛਿੱਕੇ ਟੰਗ ਕੇ ਅੱਜ ਮੌਜਾਂ ਕਰ ਰਹੀ ਸੀ। ਮਾਪੇ ਤਾਂ ਇਹ ਸੋਚ ਰਹੇ ਸੀ ਕਿ ਧੀ ਘਰ ਆਵੇਗੀ ਤਾਂ ਵਿਆਹ ਦੀ ਖਰੀਦਦਾਰੀ ਸ਼ੁਰੂ ਕਰਾਂਗੇ। ਪਰ ਕੀ ਪਤਾ ਸੀ ਕਿ ਧੀ ਤਾਂ ਕਦੋਂ ਦੀ ਪਰਾਈ ਹੋ ਗਈ ਸੀ। ਮਾਂ ਇਹ ਸੋਚ ਕੇ ਸ਼ਰਮ ਮਹਿਸੂਸ ਕਰ ਰਹੀ ਸੀ ਕਿ ਉਸ ਮੁੰਡੇ ਨੂੰ ਕੀ ਜਵਾਬ ਦੇਵਾਂ, ਜਿਸ ਨਾਲ ਧੀ ਮੰਗਣੀ ਕਰਵਾ ਗਈ ਸੀ। ਹੁਣ ਮਾਂ ਨੇ ਇਹ ਪੱਕਾ ਫੈਸਲਾ ਕਰ ਲਿਆ ਸੀ ਕਿ ਨਾ ਤਾਂ ਤੈਨੂੰ ਫੋਨ ਕਰਨਾ ਏ ਤੇ ਨਾ ਹੀ ਮੇਰੇ ਕੋਲ ਆਉਣਾ ਏ। ਤੇਰੇ ਲਈ ਅਸੀਂ ਮਰ ਗਏ ਤੇ ਤੂੰ ਸਾਡੇ ਲਈ ਮਰ ਗਈ। ਇਹ ਸ਼ਬਦ ਕਹਿਣੇ ਜਿੰਨੇ ਆਸਾਨ ਹਨ, ਬਰਦਾਸ਼ਤ ਕਰਨੇ ਓਨੇ ਹੀ ਔਖੇ ਹਨ।
ਮਾਂ ਨੂੰ ਦੁੱਖ ਇਹ ਸੀ ਕਿ ਜੇਕਰ ਮੁੰਡਾ ਅੰਤਰ ਜਾਤੀ ਵੀ ਸੀ ਤਾਂ ਇੱਕ ਵਾਰ, ਸਿਰਫ਼ ਇੱਕ ਵਾਰ ਤਾਂ ਦੱਸ ਦਿੰਦੀ, ਧੀਏ, ਕੀ ਸਾਡਾ ਇੰਨਾ ਵੀ ਹੱਕ ਨਹੀਂ ਕਿ ਤੇਰੇ ਦਿਲ ਦੀ ਗੱਲ ਜਾਣ ਸਕੀਏ? ਮੈਨੂੰ ਉਸਦੀ ਸਾਰੀ ਕਹਾਣੀ ਸੁਣ ਕੇ ਇਹ ਸਮਝ ਨਹੀਂ ਸੀ ਆ ਰਿਹਾ ਕਿ ਕੀ ਧਰਾਸ ਦੇਵਾਂ। ਮਾਂ ਦੀਆਂ ਆਂਦਰਾਂ ਦਾ ਵਿਰਲਾਪ ਅਸੀਮਤ ਸੀ। ਮੇਰੇ ਕੋਲ ਸ਼ਬਦ ਨਹੀਂ ਸਨ। ਮੈਂ ਸੋਚ ਰਹੀ ਸੀ ਕਿ ਇਸ ਵਰਤਾਰੇ ਵਿੱਚ ਆਖਿਰ ਕਸੂਰ ਕਿਸ ਦਾ ਹੈ? ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।